ਸਾਨੂੰ ਬਾਰਾਂ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ ਜੀ। ਅਸੀਂ ਦੋ ਹਜ਼ਾਰ ਗਿਆਰਾਂ 'ਚ ਕੰਮ ਸ਼ੁਰੂ ਕਰਿਆ ਸੀ, ਬਾਰਾਂ 'ਚ ਜੀ, ਅਤੇ ਅਸੀਂ ਪੰਦਰਾਂ ਕੁਆਂਟਲ ਤੂੜੀ ਤੋਂ ਕੰਮ ਸ਼ੁਰੂ ਕਰਿਆ ਸੀਗਾ। ਇਸ ਟਾਈਮ ਅਸੀਂ ਦੋ ਹਜ਼ਾਰ ਕੁਆਂਟਲ ਤੂੜੀ ਦੀ ਕੰਪੋਸਟ ਤਿਆਰ ਕਰਦੇ ਹਾਂ।
ਇਹ ਵੀਰ ਜੀ ਵੀ ਜ਼ਿਆਦਾਤਰ ਪੰਜਾਬ ਦੇ ਵਿੱਚ ਕਣਕ ਝੋਨੇ ਦੀ ਜਿਹੜੀ ਫਸਲ ਹੈ ਬਹੁਤ ਮਸ਼ਹੂਰ ਹੈ, ਸਾਰੇ ਕਿਸਾਨ ਜਿਹੜੇ ਖੇਤੀ ਕਰਦੇ ਨੇ। ਤੁਸੀਂ ਇਹ ਬਿਲਕੁਲ ਵੱਖਰਾ ਰਾਹ ਚੁਣਿਆਗਾ, ਇਹ ਤੁਹਾਡੇ ਦਿਮਾਗ 'ਚ ਜਿਹੜਾ ਇਹ ਇੱਕ ਆਈਡੀਆ ਹੈ, ਫਿਰ ਕਿਵੇਂ ਤੁਸੀਂ ਆਇਆ?
ਅਸੀਂ ਨਾ ਵੀ ਪਹਿਲਾਂ ਬੀ ਏ ਕਰਨ ਤੋਂ ਬਾਅਦ ਸਬਜ਼ੀ ਵਗੈਰਾ ਦੀ ਖੇਤੀ ਕਰਦੇ ਹੁੰਦੇ ਸੀਗੇ, ਮਿਰਚ, ਆਲੂ, ਗੋਭੀ, ਭਿੰਡੀ, ਤਿੰਨ ਚਾਰ ਕਿੱਲਿਆਂ ਦੀ ਖੇਤੀ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਜਾਂ ਮੰਡੀ 'ਚ ਜਾਂਦੇ ਸੀਗੇ ਤਾਂ ਮਸ਼ਰੂਮ ਦੀ ਆਉਂਦੀ ਮਾਰਕੀਟ 'ਚ, ਮਸ਼ਰੂਮ ਦੇਖ ਕੇ ਤਾਂ ਸਾਡਾ ਵੀ ਇੱਛਾ ਹੋਈ ਵੀ ਅਸੀਂ ਵੀ ਮਸ਼ਰੂਮ ਦੀ ਖੇਤੀ ਸ਼ੁਰੂ ਕਰੀਏ ਜੀ। ਤਾਂ ਫਿਰ ਅਸੀਂ ਉਸ ਤੋਂ ਦੋ ਹਜ਼ਾਰ ਬਾਰਾਂ 'ਚ ਪਹਿਲਾਂ ਪੰਦਰਾਂ ਕੁਆਂਟਲ ਤੂੜੀ ਤੋਂ ਸ਼ੁਰੂ ਕਰਤੇ ਅਤੇ ਫਿਰ ਇਸ ਕਿੱਤੇ ਵੱਲ ਅੱਗੇ ਅੱਗੇ ਵਧੇ ਜੀ। ਅਸੀਂ ਇਹ ਨਾ ਪਹਿਲੇ ਸਾਲ ਹੀ ਤਕਰੀਬਨ ਪੰਦਰਾਂ ਕੁ ਹਜ਼ਾਰ ਰੁਪਈਆ ਤਾਂ ਇਨਵੈਸਟਮੈਂਟ ਕਰਿਆ ਬਾਂਸ ਵਗੈਰਾ 'ਤੇ ਅਤੇ ਪੰਦਰਾਂ।